ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਸੁਖਾਨੰਦ ਮੰਗਾ ਸਿੰਘ ਖਾਲਸੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਘਰੇਲੂ ਇਹ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ। ਤੇ ਵੀਡੀਓ ਦੇ ਵਿੱਚ ਇੱਕ ਨੀਲੀ ਰਾਵੀ ਪਹਿਲੇ ਸੂਏ ਸੂਣ ਵਾਲੀ ਮਿੱਤਰੋ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ। ਬਾਈ ਦੇ ਕੋਲੇ ਨੀਲੀ ਰਾਵੀ ਇਹ ਤਿੰਨ ਨਗ ਨੇ, ਜਿਹਦੇ ਵਿੱਚੋਂ ਝੋਟੀ ਮਿੱਤਰੋ ਵਿਕਾਊ ਹੈ। ਤੇ ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਤੇ ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਮਿੱਤਰੋ ਕੱਦ ਕਾਠ ਵੀ ਸੋਹਣਾ ਹੈ, ਮਾਰਕਾ ਵੀ ਮਿੱਤਰੋ ਫੁੱਲ ਹੈ। ਚੰਗੀ ਨੀਲੀ ਰਾਵੀ ਦੇ ਵਿੱਚੋਂ ਆਪਾਂ ਕਹਿੰਦੇ ਵੀ ਆਉਂਦੀ ਹੈ, ਚੰਗੇ ਸਿਮਣ ਦੀ ਆ, ਮਾਂ ਦਾ ਦੁੱਧ ਵੀ ਚੰਗਾ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਫਿਰ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਨਾਲ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਜੀ।
ਤੇ ਆਪਾਂ ਹੁਣ ਝੋਟੀ ਦੀ ਗੱਲ ਕਰੀਏ ਇਹਦੀ, ਹਨਾ?
ਹਾਂਜੀ ਹਾਂਜੀ।
ਇਹ ਪਹਿਲਾ ਸੂਆ ਸੂੰਦੀ ਆ?
ਹਾਂਜੀ, ਪਹਿਲਾ ਸੂਆ ਸੂੰਦੀ ਹੈ।
ਠੀਕ ਹੈ, ਕਿਹੜੇ ਸਿਮਣ ਦੀ ਆਪ ਆ ਇਹ?
ਇਹ ਕੋਹਾ ਨੂਰ ਦੀ ਹੈ ਜੀ, ਇਹਦਾ ਚੂੜ ਚੱਕ ਵਾਲੇ ਦੀ।
ਚੂੜ ਚੱਕ ਵਾਲੇ ਕੋਹੇ ਨੂਰ ਦੀ।
ਹਾਂ, ਕੋਹਾ ਨੂਰ ਦੀ ਹੈ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦਾ ਹੀ ਇੱਕ ਹਫ਼ਤਾ ਰਹਿ ਗਿਆ ਜੀ।
ਇੱਕ ਹਫ਼ਤਾ।
ਹਾਂਜੀ।
ਦੁੱਧ ਕਿੰਨਾ ਪਾ ਦੂ ਤੁਹਾਡਾ ਅੰਦਾਜ਼ਾ? ਮੰਨ ਲਾ ਵੀ ਜੇ ਹੁਣ ਆਹ ਇਹਦੀ ਵੱਡੀ ਭੈਣ ਹੈ ਤੇ ਆਹ ਇਹਦੀ ਮਾਂ।
ਹਾਂ, ਇਹ ਵੱਡੀ ਭੈਣ ਆਹ ਇਹਦੀ ਮਾਂ ਹੈ।
ਮਾਂ ਥੱਲੇ ਕਿੰਨਾ ਕੁ ਹੈ?
ਮਾਂ ਇਹਦਾ ਹੀ ਹੈਗਾ 14-15 ਲੀਟਰ ਦੁੱਧ ਦੇ।
ਠੀਕ ਹੈ, 15 ਲੀਟਰ, 14-15।
ਹਾਂਜੀ ਹਾਂ। ਹਾਂ ਹਾਂਜੀ।
ਤੇ ਭੈਣ ਨੇ ਪਹਿਲੇ ਸੂਏ ਕਿੰਨਾ ਦਿੱਤਾ?
ਇਹਨੇ ਹੀ ਦਿੱਤਾ 13-14 ਲੀਟਰ ਇਹਨੇ ਦਿੱਤਾ ਜੀ ਵਧੀਆ ਚੰਗਾ।
ਪਹਿਲੇ ਸੂਏ।
ਹਾਂਜੀ ਹਾਂਜੀ।
ਮਾਂ ਥੱਲੇ ਜੀ 14-15, ਭੈਣ ਨੇ ਪਹਿਲੇ ਸੂਏ 13-14 ਕੱਢਿਆ। ਤੇ ਅੰਦਾਜ਼ਾ ਕੱਢ ਦੂ ਇਹ ਵੀ 13-14?
ਹਾਂ ਜੀ, 13-14 ਨਾ ਕੱਢੂ, 12-13 ਲੀਟਰ ਦਾ ਕੱਢੂਗੀ ਜੀ ਇਹ।
ਹਾਂ, ਬਹੁਤ ਸੋਹਣੀ ਤਿਆਰ ਹੋਈ ਹੈ ਹਨਾ।
ਹਾਂਜੀ ਹਾਂਜੀ।
ਥੱਲਿਓਂ ਮਿੱਤਰੋ ਥਣ ਦੀ ਬਣਤਰ ਬਹੁਤ, ਥਣਾਂ ਦੀ ਦੂਰੀ ਤੇ ਚੰਗੇ ਸਿਮਣ ਦੀ ਹੈ।
ਹੂੰ ਹੂੰ।
ਤੇ ਗਾਹਾਂ ਇਹਦੀ ਪਰਲੀ ਭੈਣ ਆ ਇੱਕ ਹੈ, ਇਹ ਤਿੰਨੇ ਭੈਣਾਂ ਭੈਣਾਂ।
ਹਾਂ, ਇੱਕ ਵਾਰ। ਹਾਂਜੀ ਹਾਂਜੀ।
ਠੀਕ ਆ, ਤੋਰੋ ਜੀ ਇੱਕ ਵਾਰੀ ਤੋਰ ਕੇ ਦਿਖਾਇਓ, ਫੇਰ ਬਾਈ ਦੇ ਨਾਲ ਕਰਦੇ ਆ ਮਿੱਤਰੋ ਗੱਲਬਾਤ ਦਾ ਰੇਟ ਬਾਈ ਨੇ ਕੀ ਕਰਤਾ। ਤੇ ਹੁਣ ਇਹ ਟੀਕੇ ਤੋਂ ਅੰਕ ਕਿਵੇਂ ਆ?
ਇਹ ਟੀਕਾ ਭਰਾਇਆ ਹੋਏਗਾ।
ਓਕੇ, ਨੀਲੀ ਰਾਵੀ ਦਾ ਹੀ ਆ।
ਹਾਂਜੀ ਹਾਂਜੀ।
ਓਕੇ, ਗਾਹਾਂ ਬਾਈ ਕਹਿੰਦਾ ਵੀ ਟੀਕਾ ਨੀਲੀ ਰਾਵੀ ਦੇ ਲੱਗਿਆ ਵਾ। ਤੇ ਥੋੜਾ ਜਿਹਾ ਕੈਮਰੇ ਤੋਂ ਮਿੱਤਰੋ ਡਰਦੀ ਆ। ਹਾਂ ਤੋਰ ਤੋਰ ਤੋਰ। ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼, ਵਜਨ ਚੰਗਾ, ਚੰਗੀ ਸਮੀ ਵੀ ਹੈ ਤੇ ਚੰਗੇ ਮਾਰਕੇ ਵਾਲੀ ਆਪਾਂ ਕਹਿ ਸਕਦੇ ਵੀ ਨੀਲੀ ਰਾਵੀ ਹੈ। ਤੇ ਇਹ ਤੋਂ ਮਿੱਤਰੋ ਗਾਹਾਂ ਤੁਸੀਂ ਚੰਗੀ ਬਰੀਡ ਖੁਦ ਤਿਆਰ ਕਰ ਸਕਦੇ ਹੋ, ਕਿਉਂਕਿ ਮਾਂ ਵੀ ਬਹੁਤ ਚੰਗੀ ਹੈ ਤੇ ਭੈਣ ਵੀ ਬਹੁਤ ਚੰਗੀ ਹੈ। ਤੇ ਤੀਜੇ ਨੰਬਰ ਤੇ ਇਹਦੇ ਵੀ ਆਪਾਂ ਗੱਲ ਕਰੀਏ ਤੇ ਇਹ ਵੀ ਮਾਰਕਾ ਕੰਨੋਂ ਫੁੱਲ ਚੰਗਾ ਮਾਰਕਾ ਦੇ ਵਿੱਚ ਇਹ ਕਹਿ ਸਕਦੇ ਹਾਂ। ਤੇ ਪਹਿਲਾ ਸੂਆ ਸੂਣੀ ਹੈ, ਹਫ਼ਤਾ ਤਕਰੀਬਨ ਸੂਣ ਦੇ ਵਿੱਚ ਬਾਕੀ ਹੈ। ਪਿੰਡ ਹੈਗਾ ਜੀ ਇਹ ਸੁਖਾਨੰਦ। ਭਗਤੇ ਤੋਂ ਜਦੋਂ ਆਪਾਂ ਸੁਖਾਨੰਦ ਨੂੰ ਜਾਂਦੇ ਹਾਂ, ਵਿਚਾਲੇ ਜੇ ਮਿੱਤਰੋ 2-2.5 ਕਿਲੋਮੀਟਰ ਤੇ ਇਹ ਸਾਹਮਣੇ ਸੜਕ ਦੇ ਉੱਤੇ ਬੋਰਡ ਆਉਂਦਾ, ਬੋਰਡ ਦੇ ਨਾਲ ਮਿੱਤਰੋ ਠੇਕਾ, ਠੇਕੇ ਦੇ ਕੋਲੇ ਬਾਈ ਦਾ ਘਰ ਹੈ, ਖੇਤਾਂ 'ਚ ਘਰ ਹੈ। ਸੋ ਪੂਰਾ ਆਪਾਂ ਐਡਰੈਸ ਤਾਂ ਦਿੰਦੇ ਹਾਂ ਵੀ ਕਿਸੇ ਭਰਾ ਨੂੰ ਆਉਣ ਦੇ ਵਿੱਚ ਕੋਈ ਵੀ ਸਮੱਸਿਆ ਨਾ ਆਵੇ। ਤੇ ਬਹੁਤ ਹੀ ਆਪਾਂ ਕਹਿ ਸਕਦੇ ਵੀ ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ। ਰੇਟ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਇਹ ਬਾਈ ਆਪਣੇ ਤਾਈ ਕੀ ਝੋਟੀ ਆ।
ਹਾਂਜੀ।
ਮੰਗਾ ਸਿੰਘ ਖਾਲਸਾ ਹੈਗੇ, ਉਹ ਹੈ ਨਹੀਂ ਸੀ ਘਰੇ।
ਠੀਕ ਹੈ।
ਤਾਂ ਕਰਕੇ ਉਹ ਕਹਿੰਦਾ ਵੀ ਚੱਲ ਤੂੰ ਪਵਾ ਦੇ ਵੀਡੀਓ।
ਓਕੇ।
ਹਾਂ ਜੀ, ਇਹਦਾ ਮੁੱਲ ਜੀ 2 ਲੱਖ ਰੁਪਈਆ ਜੀ।
2 ਲੱਖ।
ਹਾਂਜੀ ਹਾਂਜੀ।
ਹਾਂ, ਮਾਣ ਤਾਣ ਮਾੜਾ ਮੋਟਾ ਹੋਊ?
ਹਾਂ ਜੀ, ਪੂਰਾ ਹੀ ਹੋਊ ਜੀ ਮਾਣ ਤਾਣ।
ਓਕੇ।
ਹਾਂਜੀ ਹਾਂਜੀ।
ਮਾਣ ਤਾਣ ਬਾਈ ਕਹਿੰਦਾ ਵੀ ਹੋ ਜਾਊਗਾ। ਪਹਿਲਾ ਸੂਆ ਸੂਣੀ ਹੈ, ਮੂੰਹੋਂ ਤਾਂ ਨਹੀਂ ਪਤਾ ਕੀ ਹੈ, ਚਾਰ ਦੰਦ ਹੈ ਕਿ ਦੋ ਦੰਦ ਹੈ? ਚਲੋ।
ਬਾਈ ਸਾਢੇ ਕੁ ਸਵਾ ਕੁ ਤਿੰਨਾਂ ਸਾਲਾਂ ਦੀ ਹੈ ਜੀ।
ਸਾਢੇ ਕੁ ਤਿੰਨ ਦੀ?
ਹਾਂਜੀ ਹਾਂਜੀ।
ਓਕੇ, ਦੋ ਦੰਦ ਹੀ ਹੋਣੀ ਹੈ ਪਰ ਅਜੇ ਚੌਕ ਦੇ ਚੱਕੇ ਨਹੀਂ ਹੋਣੇ ਹਨਾ।
ਹਾਂਜੀ ਹਾਂਜੀ। ਹੂੰ ਹੂੰ।
ਤੇ ਫੋਨ ਨੰਬਰ ਜੀ ਆਪਣਾ?
ਉਹਨਾਂ ਦਾ ਨੰਬਰ ਹੈਗਾ ਜੀ 98767
98767 82467।
82467। ਹਾਂਜੀ ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।